ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਇਹ ਸ਼ਾਮ ਦਾ ਟਾਈਮ ਹੈਗਾ ਜੀ, 6:15 ਵਜੇ ਦਾ ਟਾਈਮ ਹੈ, ਕਿਉਂਕਿ 6 ਵਜੇ ਆਪਣੇ ਮਿਸਤਰੀ ਚਲੇ ਗਏ ਸੀ। ਤੇ ਉਸ ਤੋਂ ਬਾਅਦ ਮੈਂ ਸਿਕੰਦਰ ਹੋਣਾਂ ਨੂੰ ਨਵਾ ਧਵਾ ਕੇ ਮੰਜਿਆਂ ਤੇ ਬਿਠਾਇਆ ਤੇ ਮੈਂ ਸੋਚਿਆ ਅੱਜ ਸਵੇਰ ਦੀ ਕੋਈ ਵੀਡੀਓ ਨਹੀਂ ਸ਼ੂਟ ਕੀਤੀ, ਕਿਉਂਕਿ ਇੱਕ ਤਾਂ ਟਾਈਮ ਨਹੀਂ ਲੱਗਦਾ ਤੇ ਇੱਕ ਉਂਝ ਵੀ ਨਾ ਸਰੀਰ ਕਿਸੇ ਵੇਲੇ ਨਹੀਂ ਠੀਕ ਹੁੰਦਾ, ਫਿਰ ਦਿਲ ਨਹੀਂ ਕਰਦਾ ਵੀਡੀਓ ਬਣਾਉਣ ਨੂੰ, ਕਿਉਂਕਿ ਸਰੀਰ ਸਿਹਤਮੰਦ ਹੋਵੇ ਤੇ ਫਿਰ ਵੀਡੀਓ ਵੀ ਬਣ ਜਾਂਦੀ ਆ। ਇਸ ਕਰਕੇ ਮੈਂ ਸਵੇਰ ਦੀ ਕੋਈ ਵੀਡੀਓ ਸ਼ੂਟ ਨਹੀਂ ਕੀਤੀ। ਬਸ ਆਪਣਾ ਕੰਮ ਧੰਦਾ ਤਾਂ ਤੁਹਾਨੂੰ ਪਤਾ ਹੀ ਆ, ਡੇਲੀ ਕਰਨਾ ਹੀ ਕਰਨਾ ਹੁੰਦਾ। ਤੇ ਸਰਦਾਰ ਜੀ ਕਰਦੇ ਪਏ ਸੀ ਕੰਧਾਂ ਦੀ ਤਰਾਈ, ਕਿਉਂਕਿ ਹੁਣ ਕੰਮ ਆਪਣਾ ਤੇ ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਿ ਚੁੰਗਾਠਾਂ ਨਿਊ ਆ ਗਈਆਂ। ਅੱਜ ਉਹਨਾਂ ਨੇ ਮਿਸਤਰੀਆਂ ਨੇ ਚੁੰਗਾਠਾਂ ਹੀ ਲਗਾਈਆਂ ਸਾਰੀ ਦਿਹਾੜੀ 'ਚ। ਤੇ ਆ ਜਿਹੜੀਆਂ ਕੰਧਾਂ ਨੀਚੇ ਨੀਚੇ ਹੋਈਆਂ, ਇਹ ਅੱਜ ਹੀ ਕੀਤੀਆਂ ਉਹਨਾਂ ਨੇ। ਬਸ ਆਪਣਾ ਕੰਮ ਤੁਰੀ ਜਾਂਦੇ ਆ ਹੌਲੀ ਹੌਲੀ ਵਾਹਿਗੁਰੂ ਦੀ ਕਿਰਪਾ ਨਾਲ। ਤੇ ਸਰਦਾਰ ਜੀ ਦਾ ਜਦੋਂ ਟਾਈਮ ਲੱਗਦਾ, ਉਹ ਕੰਧਾਂ ਦੀ ਤਰਾਈ ਕਰ ਦਿੰਦੇ ਆ, ਭਾਵੇਂ ਸਵੇਰੇ, ਭਾਵੇਂ ਸ਼ਾਮ ਨੂੰ, ਭਾਵੇਂ ਦੁਪਹਿਰੇ, ਕਿਉਂਕਿ ਆਲਰੇਡੀ ਤਾਂ ਗੱਡੀ 'ਤੇ ਗਏ ਹੁੰਦੇ ਆ ਤੇ ਜਿੱਦਣ ਘਰੇ ਹੁੰਦੇ ਉੱਦਣ ਕਰ ਹੀ ਦਿੰਦੇ ਆ। ਤੇ ਅੱਜ ਆਪਣੇ ਪਿੰਡ ਬਾਬਾ ਜੀ ਦੀ ਬਰਸ਼ੀ ਸੀ, ਅਖੰਡ ਪਾਠ ਰੱਖੇ ਹੋਏ ਸੀ, ਅੱਜ ਹੀ ਰੱਖੇ ਹੋਏ ਸੀ 2 ਜੂਨ ਨੂੰ, 4 ਜੂਨ ਨੂੰ ਭੋਗ ਪੈਣਾ ਹੈ। ਇਹ 2 ਜੂਨ ਦੀ ਵੀਡੀਓ ਆ। ਤੇ ਅਸੀਂ ਫਿਰ ਨਹਾ ਧੋ ਕੇ ਰੈਡੀ ਹੋ ਕੇ ਅਸੀਂ ਵੀ ਚੱਲੇ ਸੀ ਗੁਰਦੁਆਰਾ ਸਾਹਿਬ। ਆਜੋ ਤੁਹਾਨੂੰ ਵੀ ਨਾਲ ਕਰਾਉਂਦੇ ਹਾਂ ਦਰਸ਼ਨ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਤੇ ਦੇਖੋ, ਦੋਨੋਂ ਸਰਦਾਰ ਜੀ ਹੁਣੀ ਹੀ ਬੈਠ ਗਏ ਸੀ ਤਿਆਰ ਹੋ ਕੇ, ਸਿਕੰਦਰ ਤੇ ਸੁਲਤਾਨੇ ਵੀ ਸਰਦਾਰ ਜੀ ਨੇ। ਤੇ ਇੱਥੇ ਚਲੋ ਤੁਹਾਨੂੰ ਦਰਸ਼ਨ ਕਰਾਉਂਦੀ ਹਾਂ ਬਾਬਾ ਜੀ ਦੇ। ਤੇ ਦੇਖੋ, ਇਹ ਰਸਤੇ 'ਚ ਮੈਂ ਥੋੜ੍ਹੀ ਜਿਹੀ ਵੀਡੀਓ ਸ਼ੂਟ ਕੀਤੀ ਸੀ। ਮੈਂ ਸੋਚਿਆ ਤੁਹਾਨੂੰ ਮੈਂ ਆਪਣਾ ਵੀ ਫੇਸ ਦਿਖਾ ਦਾਂ, ਮੈਂ ਕਿੱਦਾਂ ਦੀ ਲੱਗਣ ਦੀ, ਬਟ ਸ਼ਾਮ ਦਾ ਟਾਈਮ ਸੀ, 7 ਵੱਜ ਗਏ ਸੀ, ਕਾਫੀ ਹਨੇਰਾ ਹੋ ਗਿਆ, ਫਿਰ ਪ੍ਰੋਪਰ ਵੀਡੀਓ ਨਹੀਂ ਬਣੀ ਕਲੀਅਰ। ਸੋ ਆਜੋ ਕਰੀਏ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਬੋਲਣ ਦੀ ਕੋਸ਼ਿਸ਼ ਕਰਦੇ ਆ ਨਾ।
ਹਾਂ। ਵਾਹ। ਇੱਧਰ ਆਓ। ਪੈਰ ਧੋ। ਪੈਰ ਕੱਲੇ, ਚੱਲ ਚੱਲ ਨਿਕਲ ਜਾ। ਹੱਥ ਨਹੀਂ ਹੱਥ।
ਪੁੱਤੂ, ਪੈਰ ਕੱਲੇ ਧੋਣੇ ਆ।
ਚੱਲ ਪੁੱਤ ਚੱਲ, ਬਸ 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 ਬਸ।
ਪੈਰ ਕੱਲੇ ਧੋਣੇ, ਹੱਥ ਨਹੀਂ ਧੋਣੇ।
ਹੱਥ ਨਹੀਂ ਧੋਣੇ, ਨਾ ਨਾ।
ਸੰਸਾਰ ਮਾਇਆ ਮੋਹ ਮੀਠਾ, ਅੰਤ ਭਰਮ ਚੁਕਾਇਆ।
ਲਓ ਜੀ, ਉਹ ਤਾਂ ਹੈਗੀ ਸੀ ਕੱਲ੍ਹ ਦੀ ਵੀਡੀਓ 2 ਜੂਨ ਦੀ, ਇਹ ਹੈਗੀ ਹੈ ਜੀ 3 ਜੂਨ ਦੀ ਆਪਣੇ ਕੋਲ ਵੀਡੀਓ। ਤੇ ਉਸ ਦਿਨ ਮਤਲਬ ਹਨੇਰੀ ਆਈ ਸੀ ਕਾਫੀ 8:30 ਵਜੇ। ਰੋਟੀ ਪਾਣੀ ਆਪਾਂ ਗੱਫਾ ਉੱਥੋਂ ਛਕ ਆਏ ਸੀ ਤੇ ਘਰੇ ਮੰਮੀ ਤੇ ਮੇਰਾ ਇੱਕ ਦਿਓਰ ਸੀ, ਉਹਨਾਂ ਨੂੰ ਫਿਰ ਮੈਂ ਆ ਕੇ ਲਾਤੀਆਂ ਦੋ ਦੋ ਫੁਲਕੇ, ਫਿਰ ਪੈ ਗਏ, ਕਿਉਂਕਿ ਹੋਰ ਕੋਈ ਵਲੌਗ ਸ਼ੂਟ ਕਰਨ ਨੂੰ ਹੈਗਾ ਨਹੀਂ। ਇਸ ਕਰਕੇ ਆਪਾਂ ਅਗਲੇ ਦਿਨ ਦਾ ਵਲੌਗ ਸ਼ੂਟ ਕਰਦੇ ਪਏ ਹਾਂ। ਇੱਥੇ ਮੈਂ ਬਣਾਉਣ ਲੱਗੀ ਸੀ ਆਲੂ ਨਿਊਟਰੀ ਦੀ ਸਬਜ਼ੀ। ਤੇ ਮੈਨੂੰ ਨਾ ਇੱਕ ਭੈਣ ਨੇ ਕਮੈਂਟ ਕੀਤਾ, ਮੈਨੂੰ ਨਾ ਪੜ੍ਹ ਕੇ ਬਹੁਤ ਜ਼ਿਆਦਾ ਵਧੀਆ ਲੱਗਾ। ਕਹਿੰਦੇ, ਦੀਦੀ, ਦੇਖਣ 'ਚ ਲੱਗਦਾ ਕਿ ਤੁਸੀਂ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਾਉਂਦੇ ਆ। ਦੀਦੀ, ਲੱਗਦਾ ਨਹੀਂ, ਮੈਂ ਸੱਚੀ ਬਹੁਤ ਟੇਸਟੀ ਬਣਾਉਂਦੀ ਹਾਂ। ਤੁਸੀਂ ਭਾਵੇਂ ਸਮਝੋ ਕਿ ਆਪਣੇ ਮੂੰਹੋਂ ਆਪਣੀ ਤਾਰੀਫ ਖੁਦ ਕਰੀ ਜਾਂਦੀ ਆ, ਬਟ ਇੱਥੇ ਕੋਈ ਹੋਰ ਹੈਗਾ ਵੀ ਨਹੀਂ ਤਾਰੀਫ ਕਰਨ ਲਈ ਤੁਹਾਡੇ ਤੋਂ ਇਲਾਵਾ। ਤੇ ਮੇਰੇ ਘਰ ਦੇ ਮੈਂਬਰ ਵੀ ਸਾਰੇ ਕਹਿੰਦੇ ਆ ਕਿ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਕਿਸੇ ਵੇਲੇ ਚਲੋ ਲੂਣ ਵੱਧ ਘੱਟ ਹੋ ਜਾਂਦਾ, ਵੈਸੇ ਘੱਟ ਹੀ ਹੁੰਦਾ, ਕਦੇ ਵੱਧ ਨਹੀਂ ਹੋਇਆ। ਮਸਾਲੇ ਮੈਂ ਇੰਨੇ ਜ਼ਿਆਦਾ ਨਹੀਂ ਪਾਉਂਦੀ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਮੈਂ ਸਿੰਪਲ ਜਿਹਾ ਤੜਕਾ ਲਗਾਉਂਦੀ ਹਾਂ। ਵੇਖਣ ਵਾਲੇ ਨੂੰ ਸ਼ਾਇਦ ਭਾਵੇਂ ਨਾ ਹੀ ਵਧੀਆ ਲੱਗਦਾ ਹੋਵੇ, ਕਿਉਂਕਿ ਮੈਂ ਕਈ ਭੈਣਾਂ ਨੂੰ ਦੇਖਿਆ ਬਹੁਤ ਮਸਾਲੇ ਪਾਉਂਦੀਆਂ, ਬਟ ਮੈਂ ਸਿਰਫ ਦੋ ਤਿੰਨ ਮਸਾਲੇ ਪਾਉਂਦੀ ਹਾਂ। ਇੱਕ ਕਸੂਰੀ ਮੇਥੀ ਹੁੰਦੀ, ਇੱਕ ਗਰਮ ਮਸਾਲਾ ਤੇ ਇੱਕ ਹਲਦੀ ਤੇ ਲੂਣ, ਬਸ ਇਸ ਤੋਂ ਇਲਾਵਾ ਮੈਂ ਹੋਰ ਕੁਝ ਨਹੀਂ ਪਾਉਂਦੀ। ਤੇ ਕਿਸੇ ਵੇਲੇ ਮੈਨੂੰ ਜੀਰੇ ਦਾ ਯਾਦ ਆ ਜਾਂਦਾ ਤੇ ਉਹ ਮੈਂ ਤੇਲ 'ਚ ਜ਼ਰੂਰ ਭੁੰਨ ਲੈਂਦੀ ਹਾਂ, ਤੇ ਇਸ ਤੋਂ ਵੱਧ ਹੋਰ ਕੋਈ ਨਹੀਂ। ਤੇ ਸੋ ਸਬਜ਼ੀ ਆਪਣੀ ਟੇਸਟੀ ਹੁੰਦੀ ਆ। ਵੇਖੋ ਜੀ, ਕਿੰਨਾ ਹਨੇਰੀ ਤੂਫਾਨ ਆਉਂਦੇ ਆ, ਕੀ ਹਾਲ ਬਣਿਆ ਪਿਆ ਹਨੇਰੀ ਦੇ ਨਾਲ। ਟਾਈਮ 10 ਵੱਜ ਗਏ ਆ। ਟਾਈਮ ਦੇਖੋ 10 ਵੱਜ ਗਏ ਆ ਤੇ ਇਹ ਮੈਂ ਭਿੰਡੀਆਂ ਰੱਖੀਆਂ ਹੋਈਆਂ ਧੋ ਕੇ, ਇਹ ਆਪਾਂ ਬਣਾਵਾਂਗੇ ਸਵੇਰੇ ਸਬਜ਼ੀ। ਹਲੇ ਮੈਂ 11-12 ਵਜੇ ਤੱਕ ਜਾਗਦੀ ਹਾਂ, ਕਿਉਂਕਿ ਸਰਦਾਰ ਜੀ ਉਹਨਾਂ ਨੇ ਆਉਣਾ 1-1:30 ਵਜੇ। ਤੇ ਹੁਣ ਮੈਂ ਆਟਾ ਛਾਣ ਕੇ ਰੋਟੀ ਬਣਾਉਣ ਲੱਗੀ ਸੀ, ਬਟ ਹਨੇਰੀ ਨੇ ਤਾਂ ਬਹੁਤ ਕੰਮ ਖਰਾਬ ਕੀਤਾ। ਸ਼ਾਮਾਂ ਦੀ ਵੀ ਮਤਲਬ 8 ਵਜੇ ਦੀ ਹਨੇਰੀ ਆਉਂਦੀ, ਮੈਂ ਸੋਚਿਆ ਹਟ ਜੂ, ਹਟ ਜੂ, ਫਿਰ ਹੀ ਰੋਟੀ ਬਣਾਉਂਦੇ ਹਾਂ, ਬਟ ਇਹ ਹਟਣ ਦਾ ਨਾਮ ਹੀ ਨਹੀਂ ਲੈਂਦੀ। ਤੇ ਘੱਟਾ ਘੱਟੇ ਦਾ ਤਾਂ ਬਹੁਤ ਮੰਦਾ ਹਾਲ ਹੋਇਆ ਪਿਆ।
ਇੰਨਾ ਜ਼ਿਆਦਾ ਖੜਕਾਉਂਦੇ ਆ ਨਾ ਤਰਪਾਲਾਂ ਦੇ ਤੇ ਅਜੀਬ ਜਿਹਾ ਲੱਗਣ ਡਿਆ। ਦੇਖੋ, ਹੁਣ ਆਟਾ ਛਾਣ ਕੇ ਰੋਟੀ ਬਣਾਉਂਦੇ ਹਾਂ। ਅੱਜ ਦੁਪਹਿਰੇ ਬਣਾਈ ਸੀ ਆਲੂ ਨਿਊਟਰੀ ਦੀ ਸਬਜ਼ੀ, ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ। ਤੇ ਦੁੱਧ ਨੂੰ ਮੈਂ ਉਬਾਲ ਦੇ ਕੇ ਰੱਖ ਲਿਆ ਵਾ। ਤੇ ਰੋਟੀ ਰੂਟੀ ਖਾ ਕੇ ਤੇ ਫਿਰ ਦੇਖਦੇ ਹਾਂ, ਭਿੰਡੀਆਂ ਨੂੰ ਮਤਲਬ ਧੋ ਕੇ ਰੱਖਿਆ, ਫਿਰ ਉਹਨਾਂ ਨੂੰ ਕੱਟ ਲੈਂਦੇ ਹਾਂ ਹੁਣੇ। ਇੱਕਦਮ ਸ਼ਾਂਤ ਹੋ ਗਈ, ਫਿਰ ਵੇਖੀ ਕਿੰਨਾ ਇੱਕਦਮ। ਬਹੁਤ ਮੰਦੇ ਹਾਲ ਹਨੇਰੀ ਨੇ ਤਾਂ ਕੀਤੇ ਪਏ ਸੱਚੀ। ਮੀਂਹ ਨਹੀਂ ਨਾ ਪਾਉਂਦਾ ਰੱਬ, ਮੀਂਹ ਪੈ ਜੇ ਫਿਰ ਘੱਟਾ ਜਿਹਾ ਬੈਠ ਜੇ, ਕੱਲੀ ਹਨੇਰੀ ਆਈ ਜਾਂਦੀ ਤੇ ਫਿਰ ਉੱਦਾਂ ਕਰਕੇ ਨਾ ਕਾਫੀ ਜ਼ਿਆਦਾ ਔਖਾ ਹੋਇਆ। ਬਸ ਆਪਾਂ ਥੋੜ੍ਹਾ ਜਿਹਾ ਗੁੰਨ੍ਹਣਾ ਆਟਾ। ਹੁਣ ਵੀ ਦੋ ਤਿੰਨ ਫੁਲਕੇ ਲਾਉਣੇ ਬਸ, ਭੁੱਖ ਨਹੀਂ ਹੈਗੀ ਸਵੇਰ ਦੀ, ਇਸ ਕਰਕੇ। ਤੇ ਆਹ ਜਿਹੜਾ ਜ਼ਿਆਦਾ ਹੈਗਾ ਇਹਨੂੰ ਆਪਾਂ ਸਾਈਡ ਤੇ ਕਰਦੇ ਹਾਂ। ਤਰਪਾਲਾਂ ਵੀ ਨਾ ਰੁਕ ਜਿਹੀਆਂ ਜਾਂਦੀਆਂ। ਇੱਟ ਲਗਾ ਕੇ ਰੱਖਦੀ। ਹਾਂ, ਹੁਣ ਸਹੀ ਆ। ਲਾਈਟ ਗਈ ਹੋਈ ਆ ਤੇ ਬਿਸਤਰੇ ਆਪਣੇ ਹਲੇ ਵਿਛਾਉਣ ਵਾਲੇ ਆ। ਬੱਚੇ ਆਪਣੇ ਬਾਹਰ ਸੁੱਤੇ ਹੋਏ ਆ, ਬਾਹਰ ਵਿਹੜੇ ਦੇ ਵਿੱਚ। ਲਓ ਜੀ, ਹੁਣ ਮੈਂ ਆਟਾ ਗੁੰਨ੍ਹ ਲਾਂ, ਫਿਰ ਆਪਾਂ ਮਿਲਦੇ ਹਾਂ, ਠਹਿਰ ਕੇ ਮਿਲਦੇ ਹਾਂ। ਹਾਲੇ ਮੈਂ 1:30, 2 ਵਜੇ ਤੱਕ ਜਾਗਣਾ ਵਾ, ਕਿਉਂਕਿ ਉਹਨਾਂ ਨੂੰ ਫਿਰ ਸਰਦਾਰ ਜੀ ਉਹਨਾਂ ਨੂੰ ਜਦੋਂ ਆਏ ਫਿਰ ਉਦੋਂ ਰੋਟੀ ਬਣਾ ਕੇ ਦੇਣੀ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਸੌਵਾਂਗੇ, ਤੜਕੇ ਟਾਈਮ ਨਾਲ ਵੀ ਉੱਠਣਾ। ਹੋ ਸਕਿਆ ਮੈਂ ਹੁਣ ਬੈਠ ਕੇ ਰੋਟੀ ਰੂਟੀ ਖਾ ਕੇ ਤੇ ਆਪਣੀਆਂ ਜਿਹੜੀਆਂ ਭਿੰਡੀਆਂ ਵਾ ਧੋ ਕੇ ਰੱਖੀਆਂ, ਇਹਨਾਂ ਨੂੰ ਕੱਟ ਕੇ ਤੇ ਰੱਖ ਲਾਂਗੇ। ਗੰਢੇ ਫਿਰ ਸਵੇਰੇ ਕੱਟ ਲਾਂ, ਫਿਰ ਸਵੇਰੇ ਨਾ ਕੰਮ ਬੜਾ ਹੁੰਦਾ, ਫਿਰ ਰੁਕਦਾ ਨਹੀਂ ਹੁੰਦਾ। ਤੇ ਦੇਖਦੇ ਹਾਂ ਹੁਣ। ਆਹ ਦੇਖੋ, ਆਲੂ ਨਿਊਟਰੀਆਂ ਦੀ ਸਬਜ਼ੀ ਪਈ ਆਪਣੀ ਫਰਿੱਜ, ਇਹ ਕੱਢ ਕੇ ਉਬਾਲ ਦਵਾਉਂਦੇ ਇਹਨੂੰ। ਤੇ ਹਨੇਰੀ ਨੇ ਤਾਂ ਅੱਜ ਸੱਚੀ ਮੱਤ ਹੀ ਮਾਰ ਦਿੱਤੀ, ਬਹੁਤ ਹਨੇਰੀ ਆਈ ਇੱਕਦਮ ਹੀ। ਲਓ ਜੀ, ਹੁਣ ਮੈਂ ਗੁੰਨਦੀ ਆਟਾ, ਆਪਾਂ ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਤੇ ਉਹ ਮੈਂ ਤਰਪਾਲ ਉੱਥੇ ਇਕੱਠੀ ਕਰਕੇ ਰੱਖਤੀ ਆ ਕਿ ਜਿਹੜੀ ਜ਼ਿਆਦਾ ਖਿਲਰੇ ਨਾ, ਹੈ ਨਾ, ਹਵਾ ਵੀ ਆਉਂਦੀ ਰਹੇ ਬਾਹਰੋਂ ਅੰਦਰ, ਕਿਉਂਕਿ ਗੁੰਮ ਜਿਹਾ ਹੋ ਜਾਂਦਾ ਫਿਰ ਤੁਹਾਨੂੰ ਪਤਾ ਤਰਪਾਲ ਦੇ ਨਾਲ, ਤੇ ਬਹੁਤ ਖੜਕਾ ਆਉਂਦਾ ਹਨੇਰੀ ਦਾ। ਤੇ ਆਹ ਦੇਖੋ, ਇੱਕਦਮ ਆ ਜਾਂਦੀ ਹਨੇਰੀ। ਕੀ ਹਾਲ ਹੋਇਆ ਪਿਆ ਹਨੇਰੀ ਦੇ ਨਾਲ, ਸਮਾਨ ਦਾ ਬਹੁਤ ਮੰਦੇ ਹਾਲ ਹੋਏ ਪਿਆ। ਲਓ ਜੀ, ਅੱਜ ਫਿਰ ਆਪਣੇ ਤਿੰਨਾਂ ਦਿਨਾਂ ਦੇ ਮਿਕਸ ਵਲੌਗ ਆ। ਉਹ ਹੈਗਾ ਸੀ 2 ਦਾ ਪਹਿਲਾਂ, ਫਿਰ 3 ਦਾ ਤੇ ਇਹ ਆ ਗਿਆ ਜੀ 4 ਜੂਨ ਦਾ। ਤੇ ਅੱਜ ਆਪਣੇ ਬਾਬਾ ਜੀ ਦੇ ਗੁਰਦੁਆਰੇ ਭੋਗ ਵੀ ਪੈਣੇ ਆ, ਉਹ ਤੁਹਾਨੂੰ ਮੈਂ ਨੈਕਸਟ ਵੀਡੀਓ 'ਚ ਦਿਖਾਉਂਗੀ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ ਤੇ ਮੈਂ ਛੋਟੀ ਵੀ ਨਹੀਂ ਸੀ ਪਾਉਣਾ ਚਾਹੁੰਦੀ ਤੇ ਇੰਨੀ ਲੰਬੀ ਵੀ ਨਹੀਂ ਪਾਉਣਾ ਚਾਹੁੰਦੀ। ਤੇ ਇਹ ਹੈਗੀ ਆ ਆਪਣੀ 4 ਜੂਨ ਦੀ ਵੀਡੀਓ। ਤੇ ਸਰਦਾਰ ਜੀ ਹੁਣੀ ਆ ਗਏ ਸੀ, ਤੜਕੇ 7 ਕੁ ਵਜੇ ਆਏ ਸੀ, ਗੱਡੀ ਲੈ ਕੇ ਗਏ ਸੀ। ਬੱਚਿਆਂ ਦੀ ਮਸਤੀ ਚੱਲਣ ਡਈ ਸੀ ਤੇ ਰਾਤੀ ਤੁਸੀਂ ਹਨੇਰੀ ਦਾ ਹਾਲ ਦੇਖ ਹੀ ਲਿਆ ਹੋਣਾ। ਮੈਂ ਥੋੜ੍ਹੀ ਜਿਹੀ ਵੀਡੀਓ ਬੋਲ ਕੇ ਸ਼ੂਟ ਕੀਤੀ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀ ਨਾਲ ਦੀ ਨਾਲ ਹੀ, ਕਿਉਂਕਿ ਬਾਅਦ ਵਿੱਚ ਨਾ ਫਿਰ ਜਦੋਂ ਵੀਡੀਓ ਸ਼ੂਟ ਕਰ ਲਈਦੀ, ਐਡੀਟਿੰਗ ਕਰੀਦੀ, ਕਈ ਕੁਝ ਚੇਤਾ ਭੁੱਲ ਜਾਂਦਾ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਕਿਉਂਕਿ ਕੰਮ ਹੀ ਮੈਨੂੰ ਇੰਨੇ ਹੁੰਦੇ ਆ ਤੇ ਚੇਤਾ ਤਾਂ ਭੁੱਲਣਾ ਹੀ ਭੁੱਲਣਾ। ਤੇ ਉਹਨਾਂ ਦੀ ਮਸਤੀ ਚੱਲਣ ਡਈ ਸੀ। ਭਿੰਡੀਆਂ ਜਿਹੜੀਆਂ ਮੈਂ ਰਾਤੀ ਧੋ ਕੇ ਰੱਖੀਆਂ, ਉਹ ਮੇਰੇ ਤੋਂ ਰਾਤ ਤੱਕ ਕੱਟੀਆਂ ਨਹੀਂ ਗਈਆਂ, ਕਿਉਂਕਿ ਫਿਰ ਸਰਦਾਰ ਜੀ ਉਹਨਾਂ ਦਾ ਫੋਨ ਆ ਗਿਆ ਸੀ ਕਿ ਮੈਂ ਨਹੀਂ ਆਉਣਾ ਹਨੇਰੀ ਦੇ ਕਰਕੇ। ਉਹ ਰਾਤ ਨਹੀਂ ਆਏ, ਕਿਉਂਕਿ ਹਨੇਰੀ ਦਾ ਕਰਕੇ ਫਿਰ ਰਾਹ ਦੇ ਵਿੱਚ ਦਰਖਤ ਵਗੈਰਾ ਡਿੱਗੇ ਹੋਣੇ, ਤਾਰਾਂ ਵਗੈਰਾ, ਫਿਰ ਉਹ ਰਸਤੇ 'ਚ ਹੀ ਸੌਂ ਗਏ ਸੀ, ਤਰਨ ਤਾਰਨ ਹੀ ਸੌਂ ਗਏ ਸੀ। ਤੇ ਵੈਸੇ ਘਰ ਆਉਂਦਿਆਂ ਨੂੰ ਉਹਨਾਂ ਨੂੰ ਸਿਰਫ ਇੱਕੋ ਘੰਟਾ ਲੱਗਣਾ ਸੀ, ਬਟ ਉਸੇ ਡਰ ਦਾ ਕਰਕੇ ਨਹੀਂ ਆਏ। ਤੇ ਗੱਲ ਵੀ ਉਹੀ ਹੋਈ ਕਿ ਉਰੇ ਥੋੜ੍ਹਾ ਜਿਹਾ ਅਗਾਂਹ ਆਏ ਤੇ ਉਹਨਾਂ ਰਾਹ ਦੇ ਵਿੱਚ ਦਰਖਤ ਡਿੱਗਾ ਹੋਇਆ ਸੀ ਤੇ ਵੈਸੇ ਚੁੱਕਣ ਡਏ ਸੀ ਉਹਨਾਂ ਦੇ ਆਉਂਦਿਆਂ ਨੂੰ। ਤੇ ਚਲੋ ਚੰਗਾ ਹੋਇਆ ਰਾਹ ਦੇ ਵਿੱਚ ਹੀ ਸੌਂ ਗਏ ਆ, ਨਹੀਂ ਤਾਂ ਫਿਰ ਬਹੁਤ ਔਖਾ ਹੋਣਾ ਸੀ ਰਾਤ ਨੂੰ। ਇੱਦਾਂ ਜਦੋਂ ਕੋਈ ਕੰਮ ਖਰਾਬ ਹੁੰਦਾ ਨਾ, ਬਹੁਤ ਔਖਾ ਹੁੰਦਾ ਫਿਰ। ਇਸ ਕਰਕੇ ਉਹ ਸਵੇਰੇ ਹੀ ਆਏ ਆ। ਤੇ ਜਿਹੜੀਆਂ ਭਿੰਡੀਆਂ ਸੀ ਉਹ ਮੈਂ ਹੁਣ ਕੱਟ ਕੇ ਰੱਖੀਆਂ। ਤੇ ਮਿਸਤਰੀਆਂ ਨੇ, ਮਿਸਤਰੀ ਵੈਸੇ ਆਏ ਸੀ, ਉਹਨਾਂ ਨੂੰ ਚਾਹ ਪਾਣੀ ਆਪਾਂ ਪਿਆਇਆ ਵਾ, ਤੇ ਬਟ ਉਹਨਾਂ ਨੇ ਸੁਨੇਹਾ ਦੇ ਦਿੱਤਾ ਕਿ ਅੱਜ ਅਸੀਂ ਘਰੋਂ ਰੋਟੀ ਨਹੀਂ ਖਾਣੀ, ਅੱਜ ਉੱਥੇ ਗੁਰਦੁਆਰੇ ਮੇਲਾ ਵਾ, ਜਿੱਥੇ ਆਪਾਂ ਗਏ ਸੀ ਪਰਸੋਂ, ਤੇ ਉੱਥੇ ਬਾਬਾ ਜੀ ਦੀ ਬਰਸੀ, ਅੱਜ ਭੋਗ ਪੈਣੇ ਆ। ਕਹਿੰਦੇ ਅਸੀਂ ਉੱਥੇ ਜਾਵਾਂਗੇ, ਉੱਥੇ ਕਬੱਡੀ ਟੂਰਨਾਮੈਂਟ ਵੀ ਹੋਣਾ ਵਾ, ਬਹੁਤ ਭਰਨਾ ਵਾ ਮੇਲਾ, ਤੇ ਅਸੀਂ ਵੀ ਜਾਵਾਂਗੇ ਸ਼ਾਮ ਜਿਹੀ ਨੂੰ। ਬਟ ਜਿਹੜਾ ਹਨੇਰੀ ਨੇ ਗਾਹ ਪਾਇਆ, ਉਹ ਪਹਿਲਾਂ ਸਾਫ਼ ਕਰ ਲਈਏ। ਤੁਹਾਨੂੰ ਪਤਾ ਆਪਣੇ ਰਸੋਈ ਦੇ ਵਿੱਚ ਇੱਧਰੋਂ ਤਰਪਾਲ ਥਾਂਦੀ ਕਿੰਨਾ ਘੱਟਾ ਮਿੱਟੀ ਆਉਂਦਾ, ਬਹੁਤ ਮੰਦੇ ਹਾਲ ਹੋ ਜਾਂਦੇ ਸੱਚੀ, ਮੇਰੀ ਤਾਂ ਮੱਤ ਵੱਜ ਜਾਂਦੀ ਆ। ਤੇ ਸਿਕੰਦਰ ਸੌਂ ਗਿਆ ਸੀ, ਤੇ ਸੁਲਤਾਨ ਖੇਡਣ ਦਿਆ ਸੀ ਹਲੇ, ਤੇ ਇਹਨੇ ਤਾਂ ਬਸ ਇੱਥੇ ਕੰਮ ਖਰਾਬ ਹੀ ਕਰਨ ਆਉਣਾ ਹੁੰਦਾ ਵਾ। ਇਹਨਾਂ ਜਿਹੜਾ ਮੈਂ ਪਾਣੀ ਦਾ ਮੱਗ ਭਰ ਕੇ ਲਿਆਈ ਸੀ ਆਪਣਾ ਸਾਫ਼ ਕਰਨ ਨੂੰ, ਮਤਲਬ ਘੱਟਾ ਮਿੱਟੀ ਸਾਫ਼ ਕਰਨ ਨੂੰ, ਉਹ ਰੋੜ ਗਿਆ <laughs> ਜਾਂਦਾ ਜਾਂਦਾ, ਤੇ ਇਹੀ ਕੰਮ ਖਰਾਬ ਕਰਦਾ ਵਾ। ਤੇ ਡਰੰਮੀ ਮੈਂ ਦੋਵਾਂ ਤਿੰਨਾਂ ਦਿਨਾਂ ਤੋਂ, ਕਾਫੀ ਦਿਨਾਂ ਤੋਂ ਧੋ ਕੇ ਰੱਖੀ ਸੀ। ਆਟਾ ਮੇਰਾ ਤੋੜੇ 'ਚ ਹੀ ਅੱਜ ਥੋੜ੍ਹਾ ਜਿਹਾ ਰਹਿ ਗਿਆ, ਫਿਰ ਮੈਂ ਡਰੰਮੀ 'ਚ ਸਿੱਟ ਲਿਆ। ਮਤਲਬ ਘੱਟਾ ਮਿੱਟੀ ਪੈਂਦਾ ਤੇ ਫਿਰ ਔਖਾ ਹੁੰਦਾ। ਤੇ ਭਾਂਡੇ ਹੀ ਜਿਹੜੇ ਉਹ ਆਪਣੇ ਸਾਰੇ ਹੀ ਧੋਣ ਵਾਲੇ ਹੋਏ ਸੀ, ਤੇ ਮੰਮੀ ਇਕੱਠੇ ਵੀ ਕਰਨ ਦੇ, ਥੋੜ੍ਹੇ ਬਹੁਤੇ ਧੋ ਵੀ ਲਏ ਸੀ। ਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਪਹਿਲਾਂ ਆਹ ਕਿਚਨ ਦੀ ਕਲੀਨਿੰਗ ਕਰ ਲਾਂ, ਕਿ ਸਮਝੋ ਅੱਜ ਮੈਂ DEEP CLEANING ਹੀ ਕੀਤੀ ਹੈ, ਕਿਉਂਕਿ ਮੈਂ ਸਾਰਾ ਕੁਝ ਹੀ ਅੱਜ ਸਾਫ਼ ਕੀਤਾ ਹੋਇਆ ਵਾ। ਉਹ ਜਿਸ ਦਿਨ ਆਪਾਂ ਰੱਖੇ ਸੀ ਉਦਣ ਵੀ ਧੋ ਬਣਾ ਕੇ ਰੱਖੀ, ਪਰ ਨਾ ਘੱਟਾ ਮਿੱਟੀ ਇੰਨਾ ਜ਼ਿਆਦਾ ਆਉਂਦਾ, ਕੁਝ ਨਾ ਪੁੱਛੋ, ਬਹੁਤ ਮੰਦੇ ਹਾਲ ਹੋ ਜਾਂਦੇ ਆ ਘੱਟੇ ਮਿੱਟੀ ਦੇ ਨਾਲ। ਤਾਂ ਇੰਨਾ ਸ਼ੁਕਰ ਆ ਕਿ ਅੱਗੇ ਥੋੜ੍ਹਾ ਜਾਂਦਾ ਬਿਸਤਰਿਆਂ ਦੇ ਉੱਪਰ, ਕੱਪੜਿਆਂ ਦੇ ਉੱਪਰ, ਕਿਉਂਕਿ ਤਰਪਾਲਾਂ ਗਾੜੀ ਹੋ ਜਾਂਦੀਆਂ ਫਿਰ ਇੱਧਰੋਂ ਦਾ। ਬਸ ਉਹ ਵੀ ਮਾੜਾ ਜਿਹਾ ਝਰਨਾ ਜਿਹਾ ਹੈਗਾ, ਉਹ ਵੀ ਉੱਥੇ ਵੀ ਮੇਰੇ ਖਿਆਲ ਨਾਲ ਕੁਝ ਨਾ ਕੁਝ ਲਗਾਉਣਾ ਪੈਣਾ, ਜਿਹੜਾ ਘੱਟਾ ਮਿੱਟੀ ਨਾ ਆਵੇ। ਜਦੋਂ ਹਨੇਰੀ ਆਉਂਦੀ, ਦੇਖਿਆ ਨਾ ਕਿੰਨੀਆਂ ਤਰਪਾਲਾਂ ਉੱਡਦੀਆਂ, ਬਹੁਤ ਘਬਰਾਹਟ ਹੁੰਦੀ ਮਨ ਨੂੰ ਉਦੋਂ ਤਾਂ। ਮੇਰੇ ਤਾਂ ਇੰਨੀ ਜ਼ਿਆਦਾ ਹੋਣ ਲੱਗ ਪੈਂਦੀ ਨਾ ਕਿਸੇ ਵੇਲੇ। ਤੇ ਰਾਤੀ ਅਸੀਂ ਫਿਰ ਹਨੇਰੇ ਰੋਟੀ ਲਾਈ, ਮਤਲਬ 10-11 ਵਜੇ ਹੀ ਸੁੱਤੇ ਤੇ ਕਾਫੀ ਹਨੇਰਾ ਹੀ ਹੋ ਗਿਆ, ਕਿਉਂਕਿ 10 ਵਜੇ ਤਾਂ ਹਨੇਰੀ ਆਉਣੀ ਸ਼ੁਰੂ ਹੋਈ ਸੀ, ਨਹੀਂ 8:30 ਆਉਣੀ ਸ਼ੁਰੂ ਹੋਈ ਤੇ 10-11 ਵਜੇ ਤੱਕ ਆਉਂਦੀ ਰਹੀ, ਕਾਫੀ ਜ਼ਿਆਦਾ ਹੀ ਆਉਂਦੀ ਰਹੀ। ਫਿਰ ਬਹੁਤ ਉਹਨੇ ਧੂੜ ਮਿੱਟੀ ਉਡਾਈ, ਮੀਂਹ ਵੀ ਨਹੀਂ ਪਾਉਂਦਾ ਇੱਕ ਰੱਬ। ਤੇ 11 ਕੁ ਵਜੇ ਮਾੜੀਆਂ ਜਿਹੀਆਂ ਕਣੀਆਂ ਡਿੱਗੀਆਂ ਸੀ, ਜ਼ਿਆਦਾ ਨਹੀਂ ਸੀ ਮੀਂਹ ਪਿਆ। ਤੇ ਸੋ ਇੱਥੇ ਮੈਂ ਇੱਧਰਲਾ ਸਾਰਾ ਆਪਣਾ ਸਾਫ਼ ਕਰ ਲਿਆ ਸੀ, ਜਿਹੜਾ ਬੈੱਡ ਮਤਲਬ ਹੈਗਾ ਗੈਸ ਵਾਲਾ, ਗੈਸ ਚੁੱਲ੍ਹਾ ਵੀ ਸਾਫ਼ ਕਰ ਲਿਆ। ਹੁਣ ਇੱਧਰ ਜਿਹੜੇ ਡੱਬੇ ਪਏ ਚੌਲਾਂ ਵਾਲੇ, ਖੰਡ ਵਾਲੇ, ਲੂਣ ਮਿਰਚ ਮਸਾਲਿਆਂ ਵਾਲੇ ਜਿਹੜੇ ਹੁੰਦੇ ਨਾ ਵੱਡੇ ਵੱਡੇ, ਮੈਂ ਭਰ ਕੇ ਰੱਖ ਦਿੰਦੀ ਹੁੰਦੀ ਹਾਂ, ਜਿੰਨਾ 'ਚ ਸੌਦਾ ਮਤਲਬ ਰੱਖ ਲਈਦਾ ਅਗਾਂਹ ਵਰਤਣ ਨੂੰ, ਉਹ ਮੈਂ ਸਾਫ਼ ਕਰਦੀ ਪਈ ਸੀ ਤੇ ਉਹ ਵੀ ਗਿੱਲੀ ਟਾਕੀ ਨਾਲ। ਤੇ ਜਿਹੜੇ ਆਪਣੇ ਟੱਬ ਦੇ ਵਿੱਚ ਭਾਂਡੇ ਸੀ ਤੇ ਛੋਟੇ ਮੋਟੇ ਹੋਰ ਵੀ ਭਾਂਡੇ ਜਿਨ੍ਹਾਂ 'ਚ ਜ਼ਿਆਦਾ ਮੈਨੂੰ ਮਿੱਟੀ ਘੱਟਾ ਲੱਗਣ ਦਿਆ ਸੀ, ਉਹ ਮੈਂ ਬਾਹਰ ਵਾਸ਼ ਕਰੂੰਗੀ ਹੁਣ। ਤੇ ਜਿਹੜੇ ਕੱਪੜੇ ਸੀ ਮੈਂ ਮਸ਼ੀਨ ਦੇ ਵਿੱਚ ਪਾ ਦਿੱਤੇ ਸੀ ਧੋਣ ਵਾਲੇ। ਤੇ ਲਓ ਜੀ, ਇੱਥੇ ਮੇਰੀ ਸਾਰੀ ਹੋ ਚੁੱਕੀ ਸੀ ਕਿਚਨ ਦੀ DEEP CLEANING. ਹੁਣ ਮੈਂ ਲਗਾਉਂਗੀ ਝਾੜੂ। ਤੇ ਮੈਨੂੰ ਕਈ ਭੈਣਾਂ ਕਮੈਂਟ ਕਰਦੀਆਂ ਕਿ ਦੀਦੀ ਤੁਸੀਂ ਇੰਨਾ ਕੰਮ ਕਰਕੇ ਥੱਕ ਜਾਂਦੇ ਹੋ। ਨਹੀਂ ਦੀਦੀ, ਮੈਂ ਥੱਕਦੀ ਨਹੀਂ, ਕਿਉਂਕਿ ਮੈਨੂੰ ਨਾ ਖੁਸ਼ੀ ਇੰਨੀ ਜ਼ਿਆਦਾ ਹੋਣ ਹੈ ਕਿ ਆਪਣਾ ਨਿਊ ਘਰ ਬਣ ਦਿਆ ਵਾ। ਤੇ ਵੈਸੇ ਵੀ ਰੈਸਟ ਮਿਲ ਹੀ ਜਾਂਦੀ ਆ, ਕਿਉਂਕਿ ਸਵੇਰੇ ਜਦੋਂ ਉੱਠੀਦਾ ਵਾ, 7 ਕੁ ਵਜੇ ਉੱਠੀਦਾ ਵਾ, ਤੇ ਫਿਰ 1-2 ਵਜੇ ਤੱਕ ਤਾਂ ਕੰਮ ਹੁੰਦੇ ਹੀ ਹੁੰਦੇ ਆ, ਰੋਟੀ ਪਾਣੀ, ਚਾਹ ਪਾਣੀ, ਸਾਫ਼ ਸਫਾਈਆਂ, ਲੀੜਾ ਕੱਪੜਾ ਧੋਣਾ, ਉਹ ਤਾਂ ਇੱਕਦਮ ਕੰਮ ਪੈਂਦਾ ਵਾ। ਫਿਰ 2-3 ਵਜੇ ਨੂੰ ਮੈਂ ਫ੍ਰੀ ਹੋ ਕੇ ਤੇ ਮੈਂ ਪੈ ਜਾਂਦੀ ਹੁੰਦੀ ਹਾਂ, ਕਿਉਂਕਿ ਮੈਨੂੰ ਇਹ ਹੁੰਦਾ ਕਿ ਮੈਂ ਰੈਸਟ ਵੀ ਕਰ ਲਾਂ। ਫਿਰ 3 ਵਜੇ ਪਈ, ਫਿਰ ਸ਼ਾਮ ਦੇ 6-7 ਵਜੇ ਉੱਠਦੀ। ਤੁਹਾਨੂੰ ਪਤਾ ਇੰਨੀ ਰੈਸਟ ਵੀ ਮਤਲਬ ਕਰ ਲਈਏ ਤੇ ਸਰੀਰ ਦੀ ਥਕਾਵਟ ਲੱਥ ਜਾਂਦੀ ਆ।
ਸੋ ਇਸ ਕਰਕੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਅਤੇ ਦੇਖੋ, ਅੱਜ ਵੀ ਮੈਂ ਰੋਟੀ ਪਾਣੀ ਨਹੀਂ ਸੀ ਕਰਨਾ, ਫਿਰ ਵੀ ਮੈਂ ਕੰਮ ਕਰਨ 'ਤੇ ਲੱਗੀ ਹੋਈ ਹਾਂ, ਕਿਉਂਕਿ ਬੰਦਾ ਕੰਮ ਕਰਦਾ ਰਹੇ ਤਾਂ ਫਿਰ ਸਰੀਰ ਸਹੀ ਰਹਿੰਦਾ ਵਾ। ਅਤੇ ਮੈਨੂੰ ਹੁੰਦਾ ਵਾ ਵੈਸੇ ਥਕਾਵਟ ਮਹਿਸੂਸ ਹੁੰਦੀ ਆ ਕਿ ਚਲੋ ਕੰਮ ਕਰੀਏ ਤਾਂ ਥਕਾਵਟ ਤਾਂ ਹੁੰਦੀ ਹੁੰਦੀ ਆ। ਕਿੱਥੇ ਅੱਗੇ ਆਪਾਂ ਥੋੜ੍ਹਾ ਕੰਮ ਕਰਦੇ ਸੀ, ਹੁਣ ਜ਼ਿਆਦਾ ਕਰਨਾ ਪੈਂਦਾ ਵਾ। ਚਲੋ ਕੋਈ ਨਾ, ਬਟ ਖੁਸ਼ੀ ਦੇ ਮਾਰੇ ਸਾਰੇ ਕੰਮ ਹੋ ਜਾਂਦੇ ਆ, ਕੋਈ ਟੈਨਸ਼ਨ ਨਹੀਂ ਆ। ਅਤੇ ਲਓ ਜੀ, ਆਪਣੀ ਕਿਚਨ ਦੀ ਪੂਰੀ DEEP CLEANING ਹੋ ਚੁੱਕੀ ਸੀ ਅਤੇ ਮਸ਼ੀਨ ਦੇ ਵਿੱਚੋਂ ਮੈਂ ਕੱਪੜੇ ਕੱਢ ਕੇ ਹੰਘਾਲ ਲਏ ਸੀ। ਅਤੇ ਹੁਣ ਮੈਂ ਤਾਰਾਂ ਤਾਂ ਆਪਣੀਆਂ ਕਿਤੇ ਬੱਝੀਆਂ ਹੈਗੀਆਂ ਨਹੀਂ ਆ, ਅਤੇ ਇਸ ਕਰਕੇ ਮੈਂ ਮੰਜੇ ਦੇ ਉੱਪਰ ਹੀ ਆਪਾਂ ਕੱਪੜੇ ਸੁੱਕਣੇ ਪਾਉਂਦੇ ਹਾਂ, ਕੋਈ ਹੋਰ ਥਾਂ 'ਤੇ ਹੈਗਾ ਨਹੀਂ। ਥੋੜ੍ਹੇ ਜਿਹੇ ਹੁੰਦੇ ਕੱਪੜੇ, ਡੇਲੀ ਦੇ ਡੇਲੀ ਮਸ਼ੀਨ 'ਚ ਪਾ ਕੇ ਧੋ ਲਈਦੇ ਆ। ਉਹ ਵੀ ਜਦੋਂ ਉੱਥੇ ਭਾਂਡਾ ਛੰਨਾ ਮਾਂਜੀਦਾ, ਤੁਹਾਨੂੰ ਪਤਾ ਭਾਂਡੇ ਫਿਰ ਕਿੰਨੇ ਹੋ ਜਾਂਦੇ ਆ, ਭਾਂਡੇ ਮਾਂਜਦੇ ਮਾਂਜਦੇ ਨੂੰ ਧੁ ਜਾਂਦੇ ਆ। ਫਿਰ ਕੱਢ ਕੇ ਅਤੇ ਹੰਘਾਲ ਕੇ ਆਪਾਂ ਸੁਕਾ ਕੇ ਮੰਜਿਆਂ 'ਤੇ ਪਾ ਦਿੰਦੇ ਹਾਂ। ਅਤੇ ਇੱਕ ਹਨੇਰੀ ਦਾ ਕਰਕੇ ਧੂੜ ਮਿੱਟੀ ਵੀ ਬਹੁਤ ਉੱਡਦੀ ਆ, ਫਿਰ ਛੇਤੀ ਛੇਤੀ ਸੁੱਕ ਜਾਂਦੇ ਆ। ਅਤੇ ਉੱਧਰ ਆਪਣਾ ਕੰਮ ਚੱਲਣ ਦਿਆ ਸੀ, ਮਿਸਤਰੀ ਗਏ ਸੀ ਗੁਰਦੁਆਰਾ ਸਾਹਿਬ, ਕਿਉਂਕਿ 1 ਵਜੇ ਦਾ ਟਾਈਮ ਸੀ, ਉਹ 'ਤੇ ਗਏ ਸੀ। ਫਿਰ ਉਹਨਾਂ ਦੇ ਆਉਣ ਤੱਕ ਅਸੀਂ ਆਪਣਾ ਲੀੜਾ ਕੱਪੜਾ ਧੋ ਕੇ ਸੁਕਾ ਕੇ ਚੁੱਕ ਲਿਆ ਸੀ, ਕਿਉਂਕਿ ਫਿਰ ਸੀਮੈਂਟ ਵਗੈਰਾ ਰੇਤਾ ਵਗੈਰਾ ਉੱਡਦੀ ਆ ਅਤੇ ਔਖਾ ਹੁੰਦਾ। ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। Bye bye.